ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਚੌਦਾਂ ਨਵੀਆਂ ਲਾਇਬ੍ਰੇਰੀਆਂ ਦਾ ਉਦਘਾਟਨ ਕੀਤਾ ਗਿਆ ਹੈ? ਹਾਂਜੀ, ਪੰਜਾਬ ਦੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਚੌਦਾਂ ਨਵੀਆਂ ਲਾਇਬ੍ਰੇਰੀਆਂ ਦਾ ਉਦਘਾਟਨ ਕੀਤਾ ਗਿਆ। Option number B is the right answer, Sangrur. ਤੇ ਇਹ ਉਦਘਾਟਨ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਹੁਣ ਪੰਜਾਬ ਦੀ ਗੱਲ ਕਰ ਰਹੇ ਹਾਂ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ। ਪੰਜਾਬ ਦੀ ਕੈਪੀਟਲ ਆ ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ ਅਤੇ ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਪੰਜਾਬ ਭਾਰਤ ਦਾ ਇਸ ਤਰ੍ਹਾਂ ਦਾ ਨੈਸ਼ ਰਾਜ ਆ ਜਿਸ ਦੇ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂਗਾ, ਪਰ ਪੰਜਾਬ ਦੇ ਵਿੱਚ ਤਿੰਨ ਦਰਿਆ ਵਗਦੇ ਆ, ਸਤਲੁਜ, ਰਾਵੀ, ਬਿਆਸ। ਸਤਲੁਜ ਪੰਜਾਬ ਦੇ ਨੌ ਜ਼ਿਲ੍ਹਿਆਂ ਵਿੱਚੋਂ ਲੰਘਦਾ, ਰਾਵੀ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਵਿੱਚੋਂ ਲੰਘਦਾ, ਬਿਆਸ ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ। ਪੰਜਾਬ ਵਿੱਚ ਤੇਰਾਂ ਵਾਈਲਡ ਲਾਈਫ ਸੈਂਚੁਰੀ ਆ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਅਬੋਹਰ ਵਾਈਲਡ ਲਾਈਫ ਸੈਂਚੁਰੀ, ਜਿਹੜੀ ਕਿ ਕਾਲੇ ਹਿਰਨ ਲਈ ਮਸ਼ਹੂਰ ਆ। ਇਹ ਪੰਜਾਬ ਦਾ ਰਾਜ ਜਾਨਵਰ ਆ ਕਾਲਾ ਹਿਰਨ, ਤੇ ਇਸ ਦੇ ਲਈ ਮਸ਼ਹੂਰ ਆ। ਇਸ ਦੀ ਦੇਖ ਰੇਖ ਬਿਸ਼ਨੋਈ ਕਰ ਰਹੇ ਆ। ਤੇ ਇਹ ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਪੰਜਾਬ ਦਾ ਰਾਜ ਪਸ਼ੂ ਆ ਕਾਲਾ ਹਿਰਨ, ਰਾਜ ਪੰਛੀ ਆ ਬਾਜ਼, ਰਾਜ ਦਰਖਤ ਆ ਟਾਹਲੀ, ਰਾਜ ਜਲ ਜੀਵ ਆ ਸਿੰਧ ਨਦੀ ਦੀ ਡੋਲਫਿਨ, ਰਾਜ ਭਾਸ਼ਾ ਵਾ ਪੰਜਾਬੀ ਤੇ ਰਾਜ ਨਾਚ ਆ ਭੰਗੜਾ। ਜੇਕਰ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਸਾਰੇ ਐਕਸੀਡੈਂਟ ਹੌਟਸਪੌਟ ਦਾ ਨਕਸ਼ਾ ਬਣਾਉਣ ਵਾਲਾ ਪਹਿਲਾ ਸੂਬਾ ਪੰਜਾਬ ਬਣਿਆ ਪੂਰੇ ਇੰਡੀਆ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਨੇ ਡੋਰ ਸਟੈਪ ਸਰਵਿਸਿਜ਼ ਸਕੀਮ ਦੀ ਸ਼ੁਰੂਆਤ ਕੀਤੀ। ਪੰਜਾਬ ਦੇ ਮੁੱਖ ਮੰਤਰੀ ਨੇ ਸਰਟੀਫਿਕੇਟ ਆਫ ਐਕਸੀਲੈਂਸ ਦੇ ਨਾਲ ਭਗਵੰਤ ਸਿੰਘ ਮਾਨ ਨੂੰ ਸਨਮਾਨਿਤ ਕੀਤਾ ਗਿਆ, ਸਰਟੀਫਿਕੇਟ ਆਫ ਐਕਸੀਲੈਂਸ ਦੇ ਨਾਲ, ਠੀਕ ਹੈ। ਪੰਜਾਬ ਸਰਕਾਰ ਨੇ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਮਿਸ਼ਨ ਹੋਪ ਇਨੀਸ਼ੀਏਟਿਵ ਸ਼ੁਰੂ ਕੀਤਾ। ਪੰਜਾਬ ਦੇ ਪਿੰਡ ਨਵਾਂ ਪਿੰਡ ਸਰਦਾਰਾਂ ਨੂੰ ਸਰਵੋਤਮ ਸੈਰ ਸਪਾਟਾ ਪਿੰਡ ਦਾ ਪੁਰਸਕਾਰ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਵਾਟਰ ਵਰਲਡ ਜਨਗਣਨਾ ਵਿੱਚ ਕਿਸ ਰਾਸ਼ਟਰੀ ਪਾਰਕ ਵਿੱਚ ਪੰਛੀਆਂ ਦੀ ਮੌਜੂਦਗੀ ਦਰਜ ਕੀਤੀ ਗਈ? ਹਾਂਜੀ, ਵਾਟਰ ਵਰਲਡ ਜਨਗਣਨਾ ਦੇ ਵਿੱਚ ਰਾਸ਼ਟਰੀ ਪਾਰਕ ਵਿੱਚ ਪੰਛੀਆਂ ਦੀ ਮੌਜੂਦਗੀ ਦਰਜ ਕੀਤੀ ਗਈ ਆ ਕਾਜ਼ੀਰੰਗਾ ਨੈਸ਼ਨਲ ਪਾਰਕ ਦੇ ਵਿੱਚ। Option number B is the right answer. Last time ਜਦੋਂ ਜਨਗਣਨਾ ਹੋਈ ਸੀ ਤੇ ਉਸ ਜਨਗਣਨਾ ਦੇ ਮੁਕਾਬਲੇ ਹੁਣ ਪੰਛੀਆਂ ਦੇ ਵਿੱਚ ਸਤਾਈ ਪਰਸੈਂਟ ਦਾ ਵਾਧਾ ਹੋਇਆ, ਯਾਨੀ ਕਿ ਚੁਰਾਸੀ ਹਜ਼ਾਰ ਅੱਠ ਸੌ ਤੀਹ ਪੰਛੀਆਂ ਨੂੰ ਰਿਪੋਰਟ ਕੀਤਾ ਗਿਆ ਵਾ ਕਿ ਕਾਜ਼ੀਰੰਗਾ ਨੈਸ਼ਨਲ ਪਾਰਕ ਦੇ ਵਿੱਚ ਜਿਹੜੀਆਂ ਪ੍ਰਜਾਤੀਆਂ ਮਿਲੀਆਂ ਨੇ। ਠੀਕ ਹੈ, ਕਿੰਨੇ ਪੰਛੀ ਆ? ਚੁਰਾਸੀ ਹਜ਼ਾਰ ਅੱਠ ਸੌ ਤੀਹ। ਮੈਂ ਨੋਟ ਕਰ ਦਿੰਨੀ ਆ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ ਕਾਜ਼ੀਰੰਗਾ ਨੈਸ਼ਨਲ ਪਾਰਕ ਦੀ, ਇਹ ਅਸਮ ਦੇ ਵਿੱਚ ਨੈਸ਼ਨਲ ਪਾਰਕ ਆ Kaziranga national park. Assam Assam national park ਦੇ ਮਾਮਲੇ ਦੇ ਵਿੱਚ ਤੀਜੇ ਨੰਬਰ ਤੇ ਆ, ਤੀਜੇ ਨੰਬਰ ਤੇ ਆ ਪੂਰੇ ਇੰਡੀਆ ਦੇ ਵਿੱਚ। ਪਹਿਲੇ ਤੇ ਮੱਧ ਪ੍ਰਦੇਸ਼, ਦੂਜੇ ਤੇ ਅੰਡੇਮਾਨ ਨਿਕੋਬਾਰ, ਤੀਜੇ ਤੇ ਆ ਅਸਮ। ਅਸਮ ਦੇ ਵਿੱਚ ਆ ਕਾਜ਼ੀਰੰਗਾ ਨੈਸ਼ਨਲ ਪਾਰਕ, ਜਿਹੜਾ ਕਿ ਇੱਕ ਸਿੰਗ ਵਾਲੇ ਗੈਂਡੇ ਲਈ ਫੇਮਸ ਆ। ਤੇ ਕਾਜ਼ੀਰੰਗਾ ਨੈਸ਼ਨਲ ਪਾਰਕ ਇਕਲੌਤਾ ਇਸ ਤਰ੍ਹਾਂ ਦਾ ਭਾਰਤ ਦਾ ਨੈਸ਼ਨਲ ਪਾਰਕ ਆ ਜਿਹੜਾ ਕਿ ਸੈਟੇਲਾਈਟ ਫਾਰਮਸ ਦੇ ਨਾਲ ਕਨੈਕਟ ਹੋ ਚੁੱਕਿਆ ਵਾ। ਠੀਕ ਹੈ, ਤੇ ਇੱਕ ਤੁਸੀਂ ਦੇਖ ਰਹੇ ਹੋ ਜਿਮ ਕਾਰਬੇਟ ਨੈਸ਼ਨਲ ਪਾਰਕ, ਇਹ ਭਾਰਤ ਦਾ ਸਭ ਤੋਂ ਪੁਰਾਣਾ ਨੈਸ਼ਨਲ ਪਾਰਕ ਆ। ਤੇ ਕਿੱਥੇ ਆ? ਇਹ ਹੈਗਾ ਵਾ ਜੀ ਉੱਤਰਾਖੰਡ ਦੇ ਵਿੱਚ। ਸਭ ਤੋਂ ਪਹਿਲਾਂ ਇਹ ਬਣਿਆ ਸੀ। ਕਦੋਂ ਬਣਿਆ ਸੀ ਇਹ ਵੀ ਤੁਸੀਂ ਦੱਸੋ ਜਿਹੜੇ ਸਟੂਡੈਂਟਸ ਨੂੰ ਪਤਾ। ਉੱਤਰਾਖੰਡ ਦੇ ਵਿੱਚ ਆ ਇਹ ਤੇ ਭਾਰਤ ਦਾ ਸਭ ਤੋਂ ਪੁਰਾਣਾ ਵਾ। ਪੁਰਾਣਾ ਹੋਣ ਕਰਕੇ ਪੁਰਾਣਾ ਨਾਮ ਜ਼ਰੂਰ ਪੁੱਛ ਲੈਂਦੇ ਆ। ਪੁਰਾਣਾ ਨਾਮ ਸੀ ਇਸ ਦਾ ਹੈਲੀ ਨੈਸ਼ਨਲ ਪਾਰਕ। ਠੀਕ ਹੈ, ਤੇ ਇਹਨੂੰ ਉੱਨੀ ਸੌ ਛੱਤੀ ਦੇ ਵਿੱਚ ਬਣਾਇਆ ਗਿਆ ਸੀ ਤੇ ਹੁਣ ਇਸ ਦਾ ਨਾਮ ਆ ਜਿਮ ਕਾਰਬੇਟ ਨੈਸ਼ਨਲ ਪਾਰਕ, ਉੱਤਰਾਖੰਡ ਦੇ ਵਿੱਚ ਹੈ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਤਾਜ਼ਾ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਤੇਈ ਵਿੱਚ ਭਾਰਤ ਦਾ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਕਿਹੜਾ ਬਣਿਆ? ਹੁਣ ਤੱਕ ਜਦੋਂ ਵੀ ਹਰੇਕ ਸਾਲ ਦੀ ਰਿਪੋਰਟ ਤਿਆਰ ਕੀਤੀ ਜਾਂਦੀ ਸੀ ਕਿ ਦੋ ਹਜ਼ਾਰ ਬਾਈ ਲੰਘ ਕੇ ਗਿਆ ਤਾਂ ਚਲੋ ਦੋ ਹਜ਼ਾਰ ਬਾਈ ਦਾ ਪ੍ਰਦੂਸ਼ਣ ਚੈੱਕ ਕਰਦੇ ਹਾਂ ਕਿ ਕਿਹੜੇ ਸ਼ਹਿਰ ਵਿੱਚ ਸਭ ਤੋਂ ਜ਼ਿਆਦਾ ਹੋਇਆ, ਤਾਂ ਦੋ ਹਜ਼ਾਰ ਬਾਈ ਦਾ, ਹੁਣ ਦੋ ਹਜ਼ਾਰ ਤੇਈ ਦਾ ਹੋਇਆ, ਦੋ ਹਜ਼ਾਰ ਇੱਕੀ ਦਾ ਵੀ ਹੋਇਆ। ਸਾਰੇ ਸਾਲ ਬਾਅਦ, ਮਤਲਬ ਕਿ ਸਾਲ ਲੰਘਣ ਤੋਂ ਬਾਅਦ ਜਨਵਰੀ ਦੇ ਵਿੱਚ ਪ੍ਰਦੂਸ਼ਣ ਚੈੱਕ ਕੀਤਾ ਜਾਂਦਾ ਸੀ, ਫਿਰ ਉਹ ਪੋਲਿਊਸ਼ਨ ਆ ਜਿਹੜਾ ਰਿਪੋਰਟ ਜਾਂ ਇੰਡੈਕਸ ਤਿਆਰ ਕੀਤਾ ਜਾਂਦਾ ਸੀ, ਤਾਂ ਉਹਦੇ ਵਿੱਚ ਦਿੱਲੀ ਹਮੇਸ਼ਾ ਟੌਪ ਤੇ ਰਹਿੰਦਾ ਸੀ। ਠੀਕ ਹੈ, ਪਰ ਹੁਣ ਬਦਲ ਗਿਆ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਸ ਕਰਕੇ ਜ਼ਿਆਦਾ ਇੰਪੋਰਟੈਂਟ ਆ ਕਿਉਂਕਿ ਜ਼ਿਆਦਾਤਰ ਸਟੂਡੈਂਟਸ ਦਿੱਲੀ ਨੂੰ ਹੀ ਸੋਚਣਗੇ। ਪਰ ਦੋ ਹਜ਼ਾਰ ਤੇਈ ਵਿੱਚ ਭਾਰਤ ਦਾ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਬਣਿਆ Byrnihat. Option number C is the right answer. ਇਹ ਆ ਜੀ ਮੇਘਾਲਿਆ ਦੇ ਵਿੱਚ। ਠੀਕ ਹੈ, ਮੇਘਾਲਿਆ ਦੇ ਵਿੱਚ ਆ ਬਰਨੀਹਾਟ ਤੇ ਇਹ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਦਾ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਬਣਿਆ। ਨੈਕਸਟ ਕੁਐਸਚਨ, ਤਾਜ਼ਾ ਰਿਪੋਰਟ ਦੇ ਅਨੁਸਾਰ ਅਮਰੀਕੀ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਵਿੱਚ ਕਿੰਨੇ ਪ੍ਰਤੀਸ਼ਤ ਦੀ ਕਮੀ ਆਈ ਆ? ਗ੍ਰੀਨ ਹਾਊਸ ਤੁਸੀਂ ਸੁਣਿਆ ਹੋਣਾ, ਹਰੇਕ ਕਲਾਸ ਦੇ ਵਿੱਚ ਅਸੀਂ ਪੜ੍ਹਦੇ ਹਾਂ ਛੇ ਤੋਂ ਲੈ ਕੇ ਟੈਂਥ ਤੱਕ, ਤਾਂ ਮੇਨਲੀ ਇਹ ਕੁਐਸਚਨ ਵੀ ਐਗਜ਼ਾਮ ਦੇ ਵਿੱਚ ਪੁੱਛਦੇ ਆ ਗ੍ਰੀਨ ਹਾਊਸ ਦੇ ਨਾਲ ਰਿਲੇਟਡ। ਤਾਂ ਤਾਜ਼ਾ ਰਿਪੋਰਟ ਦੇ ਅਨੁਸਾਰ ਅਮਰੀਕੀ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਵਿੱਚ ਕਿੰਨੇ ਪ੍ਰਤੀਸ਼ਤ ਦੀ ਕਮੀ ਆਈ ਆ? ਤਾਂ ਇੱਕ ਪੁਆਇੰਟ ਨੌਂ ਪਰਸੈਂਟ ਦੀ ਗਿਰਾਵਟ ਆਈ ਹੈ ਜੀ। Option A is the right answer. Next question, ਕਿਸ ਰਾਜ ਨੇ ਹਾਲ ਹੀ ਵਿੱਚ ਸਾਂਗਲੀ ਜ਼ਿਲ੍ਹੇ ਵਿੱਚ ਨਵਾਂ ਅਟਪੜੀ ਕੰਜ਼ਰਵੇਸ਼ਨ ਰਿਜ਼ਰਵ ਘੋਸ਼ਿਤ ਕੀਤਾ? ਹਾਂਜੀ, ਸਾਂਗਲੀ ਜ਼ਿਲ੍ਹਾ ਇਹ ਮਹਾਰਾਸ਼ਟਰ ਦੇ ਵਿੱਚ ਆ ਤੇ ਇਸ ਦੇ ਵਿੱਚ ਇੱਕ ਨਵਾਂ ਅਟਪੜੀ ਕੰਜ਼ਰਵੇਸ਼ਨ ਰਿਜ਼ਰਵ ਘੋਸ਼ਿਤ ਕੀਤਾ ਗਿਆ। Option C is the right answer. ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਨਵਾਂ ਕੰਜ਼ਰਵੇਸ਼ਨ ਰਿਜ਼ਰਵ ਬਣਿਆ, ਪਰ ਕੰਜ਼ਰਵੇਸ਼ਨ ਰਿਜ਼ਰਵ ਕੀ ਹੁੰਦਾ ਵਾ, ਮੈਂ ਤੁਹਾਨੂੰ ਦੱਸ ਦਿੰਨੀ ਆ। ਭਾਰਤ ਦੇ ਵਿੱਚ ਜਿੰਨੇ ਵੀ ਕੰਜ਼ਰਵੇਸ਼ਨ ਰਿਜ਼ਰਵ ਆ, ਇਹ ਇੱਕ ਪ੍ਰੋਟੈਕਟ ਏਰੀਆ ਹੀ ਹੁੰਦਾ। ਨੈਸ਼ਨਲ ਪਾਰਕ ਹੋ ਗਏ, ਠੀਕ ਹੈ, ਵਾਈਲਡ ਲਾਈਫ ਸੈਂਚੁਰੀਜ਼ ਹੋ ਗਈਆਂ, ਟਾਈਗਰ ਰਿਜ਼ਰਵ ਹੋ ਗਏ, ਇਹ ਕੀ ਆ? ਪ੍ਰੋਟੈਕਟ ਏਰੀਆ ਹੁੰਦਾ ਜਿਹੜਾ ਕਿ ਜਾਨਵਰਾਂ, ਪੰਛੀਆਂ ਦੀ ਰੱਖਿਆ ਦੇ ਲਈ ਹੁੰਦੇ ਨੇ। ਕੰਜ਼ਰਵੇਸ਼ਨ ਰਿਜ਼ਰਵ, ਕਮਿਊਨਿਟੀ ਰਿਜ਼ਰਵ ਇਹਨਾਂ ਦੇ ਅੰਡਰ ਹੀ ਆਉਂਦੇ ਆ। ਜਿਵੇਂ ਮੈਂ ਤੁਹਾਨੂੰ ਇੱਥੇ ਦੱਸਦੀ ਆ, ਭਾਰਤ ਵਿੱਚ ਕੰਜ਼ਰਵੇਸ਼ਨ ਰਿਜ਼ਰਵ ਅਤੇ ਕਮਿਊਨਿਟੀ ਰਿਜ਼ਰਵ ਉਹ ਹੁੰਦੇ ਆ ਜੋ ਭਾਰਤ ਦੇ ਸੁਰੱਖਿਅਤ ਖੇਤਰਾਂ ਨੂੰ ਦਰਸਾਉਂਦੇ ਆ, ਠੀਕ ਹੈ। ਜੇਕਰ ਤੁਸੀਂ ਨੋਟ ਕਰ ਰਹੇ ਹੋ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਜਿਵੇਂ ਨੈਸ਼ਨਲ ਪਾਰਕ ਹੋ ਗਏ, ਵਾਈਲਡ ਲਾਈਫ ਸੈਂਚੁਰੀਜ਼ ਹੋ ਗਈ ਅਤੇ ਹੋਰ ਭਾਰਤ ਦੇ ਜਿੰਨੇ ਵੀ ਸੁਰੱਖਿਅਤ ਖੇਤਰ ਆ, ਉਹਨਾਂ ਦੇ ਵਿਚਕਾਰ ਜਿਹੜਾ ਕਨੈਕਟ ਦਾ ਕੰਮ ਕਰਦੇ ਆ ਨਾ, ਉਹਨਾਂ ਨੂੰ ਕੰਜ਼ਰਵੇਸ਼ਨ ਰਿਜ਼ਰਵ ਅਤੇ ਕਮਿਊਨਿਟੀ ਰਿਜ਼ਰਵ ਬੋਲ ਦਿੰਦੇ ਆ। ਕਮਿਊਨਿਟੀ ਦਾ ਮਤਲਬ ਜਿੱਥੇ ਭਾਈਚਾਰਾ ਰਹਿੰਦਾ, ਠੀਕ ਹੈ, ਜਿੱਥੇ ਕੁਝ ਕਬੀਲੇ ਰਹਿੰਦੇ ਆ ਉਹਨੂੰ, ਜਿਵੇਂ ਮਤਲਬ ਕਿ ਜਗ੍ਹਾ ਕਿਹਦੀ ਹੁੰਦੀ ਆ? ਸਰਕਾਰ ਦੀ ਹੁੰਦੀ ਆ, ਸਰਕਾਰੀ ਹੁੰਦੀ ਆ ਉਹ ਜਗ੍ਹਾ। ਕਮਿਊਨਿਟੀ ਰਿਜ਼ਰਵ ਦੀ ਗੱਲ ਕਰ ਰਹੀ ਹਾਂ। ਕਮਿਊਨਿਟੀ ਰਿਜ਼ਰਵ ਤੇ ਕੰਜ਼ਰਵੇਸ਼ਨ ਰਿਜ਼ਰਵ ਦੋਨੋਂ ਸੇਮ ਹੀ ਆ, ਪਰ ਕੰਜ਼ਰਵੇਸ਼ਨ ਰਿਜ਼ਰਵ ਤੇ ਕਮਿਊਨਿਟੀ ਰਿਜ਼ਰਵ ਦੇ ਵਿੱਚ ਇੰਨਾ ਫਰਕ ਹੈ ਕਿ ਕਮਿਊਨਿਟੀ ਰਿਜ਼ਰਵ ਦੇ ਵਿੱਚ ਭਾਈਚਾਰਕ ਕਬੀਲੇ ਆ ਜਾਂਦੇ ਆ, ਜਿਹੜੇ ਕਿ ਹੁੰਦੀ ਗੌਰਮੈਂਟ ਦੀ ਜ਼ਮੀਨ ਆ, ਬਸ ਉਹ ਆਪਣੇ ਜੀਵਨ ਬਤੀਤ ਕਰਨ ਦੇ ਲਈ ਉਹਨੂੰ ਵਰਤਦੇ ਆ ਤੇ ਗੌਰਮੈਂਟ ਵੀ ਉਹਨਾਂ ਨੂੰ ਕੁਛ ਨਹੀਂ ਕਹਿੰਦੀ। ਨਾਲ ਦੀ ਨਾਲ ਉਹ ਜਾਨਵਰਾਂ ਤੇ ਜਾਨਵਰਾਂ ਦਾ ਧਿਆਨ ਵੀ ਰੱਖਦੇ ਆ, ਜਾਣੀ ਕਿ ਆਪਾਂ ਕਹਿ ਸਕਦੇ ਆ ਕਿ ਉਸ ਜਗ੍ਹਾ ਦਾ ਧਿਆਨ ਰੱਖਦੇ ਆ, ਠੀਕ ਹੈ, ਤੇ ਉੱਥੇ ਰਹਿੰਦੇ ਵੀ ਆ। ਇਹ ਆ ਅਟ ਅਟਪੜੀ ਕੰਜ਼ਰਵੇਸ਼ਨ ਰਿਜ਼ਰਵ ਜਿਹੜਾ ਕਿ ਮਹਾਰਾਸ਼ਟਰ ਦੇ ਵਿੱਚ ਘੋਸ਼ਿਤ ਕੀਤਾ ਗਿਆ। ਜਿਹੜੇ ਨੈਸ਼ਨਲ ਪਾਰਕ ਹੋ ਗਏ, ਠੀਕ ਹੈ, ਉਹਦੇ ਆਸ-ਪਾਸ ਦਾ ਜੋ ਏਰੀਆ ਵਾ, ਜਿਹੜਾ ਚਾਰ ਚੁਫੇਰੇ ਏਰੀਆ ਬਣ ਜਾਂਦਾ, ਉਹਨੂੰ ਕੰਜ਼ਰਵੇਸ਼ਨ ਰਿਜ਼ਰਵ ਜਾਂ ਕਮਿਊਨਿਟੀ ਰਿਜ਼ਰਵ ਬੋਲ ਦਿੰਦੇ ਆ। ਮੰਨ ਕੇ ਚੱਲੋ ਆਹ ਹੱਦ ਨੈਸ਼ਨਲ ਪਾਰਕ ਦੀ ਆ, ਠੀਕ ਹੈ, ਤੇ ਇਸ ਦੇ ਬਾਹਰ ਇਹ ਇੱਕ ਹੈ ਕੁਝ ਏਰੀਆ ਜਿਹੜਾ ਕਿ ਨੈਸ਼ਨਲ ਪਾਰਕ ਤੋਂ ਬਾਹਰ ਆ। ਬਾਹਰਲੀ ਸਾਈਡ ਦੇ ਵਿੱਚ ਜਿਹੜਾ ਆ ਜਾਂਦਾ, ਇਹ ਕੰਜ਼ਰਵੇਸ਼ਨ ਰਿਜ਼ਰਵ ਜਾਂ ਕਮਿਊਨਿਟੀ ਰਿਜ਼ਰਵ ਹੁੰਦੇ ਆ, ਠੀਕ ਹੈ। ਨੈਸ਼ਨਲ ਪਾਰਕ ਦੇ ਵਿੱਚ ਕੀ ਆ ਕਿ ਸਾਨੂੰ ਜਾਣ ਨਹੀਂ ਦਿੱਤਾ ਜਾਂਦਾ, ਐਂਟਰ ਨਹੀਂ ਕਰਨ ਦਿੱਤਾ ਜਾਂਦਾ। ਅਸੀਂ ਘੁੰਮਣ ਜਿਵੇਂ ਜਾਂਦੇ ਆ ਆਪਾਂ, ਜਿਵੇਂ ਚੰਡੀਗੜ੍ਹ ਤੁਸੀਂ ਜਾਂਦੇ ਆ, ਚਿੜੀਆ ਘਰ ਦੇ ਵਿੱਚ ਆਪਾਂ ਘੁੰਮਣ ਜਾਂਦੇ ਆ, ਸੈਰ ਸਪਾਟੇ ਵਜੋਂ ਚਿੜੀਆ ਘਰ ਵਰਤੇ ਜਾਂਦੇ ਆ, ਪਰ ਨੈਸ਼ਨਲ ਪਾਰਕ ਕਦੇ ਵੀ ਸੈਰ ਸਪਾਟੇ ਵਜੋਂ ਨਹੀਂ ਵਰਤੇ ਜਾਂਦੇ। ਇੱਥੇ ਮਨੁੱਖੀ ਆਬਾਦੀ ਨੂੰ ਇਜਾਜ਼ਤ ਨਹੀਂ ਗੀ ਅੰਦਰ ਜਾਣ ਦੀ, ਠੀਕ ਹੈ, ਗੌਰਮੈਂਟ ਵੱਲੋਂ ਹੀ। ਪਰ ਇਹ ਜਿਹੜਾ ਪ੍ਰੋਟੈਕਟ ਏਰੀਆ ਵਾ, ਜਿਹੜਾ ਇਹ ਵੀ ਪ੍ਰੋਟੈਕਟ ਏਰੀਆ ਹੀ ਹੁੰਦਾ ਹੁੰਦਾ ਗੌਰਮੈਂਟ ਦਾ ਵਾ, ਪਰ ਇਹਦੇ ਵਿੱਚ ਵੀ ਪੰਛੀਆਂ ਨੂੰ, ਇਸ ਏਰੀਆ ਦੇ ਵਿੱਚ ਜਦੋਂ ਪੰਛੀਆਂ ਨੂੰ, ਜਾਨਵਰਾਂ ਨੂੰ ਸੁਰੱਖਿਅਤ ਰੱਖਿਆ ਜਾਂਦਾ, ਪ੍ਰੋਟੈਕਟ ਕੀਤਾ ਜਾਂਦਾ, ਤਾਂ ਉਹ ਕੰਜ਼ਰਵੇਸ਼ਨ ਰਿਜ਼ਰਵ ਬਣ ਜਾਂਦਾ ਵਾ। ਜੇਕਰ ਇੱਥੇ ਕੋਈ ਕਬੀਲੇ ਰਹਿੰਦੇ ਆ ਤਾਂ ਉਹ ਕੀ ਬਣ ਗਿਆ? ਉਹ ਕਮਿਊਨਿਟੀ ਰਿਜ਼ਰਵ ਬਣ ਗਿਆ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਇਹ ਮਹਾਰਾਸ਼ਟਰ ਦੇ ਵਿੱਚ ਇੱਕ ਫਿਰ ਤੋਂ ਘੋਸ਼ਿਤ ਕੀਤਾ ਗਿਆ ਨਵਾਂ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਹਾਰਾਸ਼ਟਰ। ਮਹਾਰਾਸ਼ਟਰ ਦੀ ਕੈਪੀਟਲ ਕੀ ਆ? ਮੁੰਬਈ। ਤੇ ਇੱਥੋਂ ਦੇ ਚੀਫ ਮਿਨਿਸਟਰ ਕੌਣ ਨੇ? ਏਕਨਾਥ ਸ਼ਿੰਦੇ। ਤੇ ਗਵਰਨਰ ਕੌਣ ਨੇ? ਗਵਰਨਰ ਆ ਰਮੇਸ਼ ਬੈਂਸ।
ਮਹਾਰਾਸ਼ਟਰ ਦੇ ਵਿੱਚ ਗੋਗਾਮਲ ਨੈਸ਼ਨਲ ਪਾਰਕ ਆ, ਬੋਰੀਵਿਲੀ ਨੈਸ਼ਨਲ ਪਾਰਕ ਆ, ਤਾਡੋਬਾ ਨੈਸ਼ਨਲ ਪਾਰਕ ਆ, ਚੰਦੌਲੀ ਨੈਸ਼ਨਲ ਪਾਰਕ ਆ, ਸੰਜੇ ਗਾਂਧੀ ਨੈਸ਼ਨਲ ਪਾਰਕ ਆ, ਨਵੇਗਾਂਵ ਨੈਸ਼ਨਲ ਪਾਰਕ ਆ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੋਨਾਰ ਝੀਲ ਆ, ਉਜ਼ਾਨੀ ਡੈਮ ਆ, ਜੈਕਬਾੜੀ ਡੈਮ ਆ, ਕੋਇਨਾ ਡੈਮ ਆ। ਭਾਰਤ ਵਿੱਚ ਮੂੰਗਫਲੀ ਦਾ ਉਤਪਾਦਨ ਸਭ ਤੋਂ ਵੱਧ ਮਹਾਰਾਸ਼ਟਰ ਦੇ ਵਿੱਚ ਹੁੰਦਾ। ਮਹਾਰਾਸ਼ਟਰ ਵਿੱਚ ਸਭ ਤੋਂ ਵੱਧ ਸੂਤੀ ਕੱਪੜੇ ਦੇ ਕਾਰਖਾਨੇ ਆ। ਜੇਕਰ ਮਹਾਰਾਸ਼ਟਰ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਨਾਸਿਕ ਵਿੱਚ ਸਤਾਈਵਾਂ ਰਾਸ਼ਟਰੀ ਯੁਵਕ ਮੇਲਾ ਕਰਵਾਇਆ ਗਿਆ। ਰਸ਼ਮੀ ਸ਼ੁਕਲਾ ਮਹਾਰਾਸ਼ਟਰ ਪੁਲਿਸ ਦੇ ਨਵੇਂ ਡੀਜੀਪੀ ਬਣੇ। ਮਹਾਰਾਸ਼ਟਰ ਦੇਸ਼ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਵਜੋਂ ਉੱਭਰਿਆ। ਪੂਨੇ ਨੇ ਸਭ ਤੋਂ ਵੱਡੀ ਰੀਡਿੰਗ ਗਤੀਵਿਧੀ ਲਈ ਗਿਨੀਜ਼ ਵਰਲਡ ਰਿਕਾਰਡ ਬਣਾਇਆ। ਮਹਾਰਾਸ਼ਟਰ ਐਫ ਡੀ ਆਈ ਪ੍ਰਾਪਤਕਰਤਾ ਦੇ ਰੂਪ ਵਿੱਚ ਪੂਰੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਟੌਪ ਤੇ ਰਿਹਾ। ਮਹਾਰਾਸ਼ਟਰ ਸਰਕਾਰ ਸੁਰੇਸ਼ ਬਾਡਕਰ ਨੂੰ ਲਤਾ ਮੰਗੇਸ਼ਕਰ ਪੁਰਸਕਾਰ ਨਾਲ ਸਨਮਾਨਿਤ ਕਰੇਗੀ। ਮਹਾਰਾਸ਼ਟਰ ਨੇ ਰਾਜਾ ਭਲਿੰਦਰ ਟਰੋਫੀ ਜਿੱਤੀ। ਨੈਕਸਟ ਕੁਐਸਚਨ, ਕੌਣ ਹਾਲ ਹੀ ਵਿੱਚ ਦੱਖਣੀ ਜਲ ਸੈਨਾ ਕਮਾਂਡ ਦਾ ਚੀਫ ਆਫ ਸਟਾਫ ਬਣਿਆ ਹੈ? ਦੱਖਣੀ ਜਲ ਸੈਨਾ ਕਮਾਂਡ ਦਾ ਚੀਫ ਆਫ ਸਟਾਫ ਬਣਿਆ ਵਾ ਉਪਲ ਕੁੰਡੂ। Option number B is the right answer. ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਕੀਤੀ ਹੈ ਤਾਂ ਕੱਲ ਹੀ ਮੈਂ ਤੁਹਾਨੂੰ ਕਰਵਾਇਆ ਸੀ, ਸ਼ੀਲ ਵਰਧਨ ਸਿੰਘ ਨੂੰ ਯੂਪੀਐਸਸੀ ਦਾ ਨਵਾਂ ਮੈਂਬਰ ਚੁਣਿਆ ਗਿਆ। ਦੀਪਾ ਭੰਡਾਰੇ ਖੰਡ ਉਦਯੋਗ ਵਿੱਚ ਸਰਵੋਤਮ ਵਾਤਾਵਰਣ ਅਧਿਕਾਰੀ ਪੁਰਸਕਾਰ ਜਿੱਤਣ ਵਾਲੀ ਪਹਿਲੀ ਔਰਤ ਬਣੀ। ਮਹੇਸ਼ਵਰ ਰਾਓ ਨੂੰ ਬੰਗਲੁਰੂ ਮੈਟਰੋ ਦਾ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਸਮੀਰ ਕੁਮਾਰ ਸਿਨਹਾ ਰੱਖਿਆ ਮੰਤਰਾਲੇ ਵਿੱਚ ਡਾਇਰੈਕਟਰ ਜਨਰਲ ਵਜੋਂ ਚੁਣੇ ਗਏ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਯੂਕਰੇਨ ਅਤੇ ਕਿਸ ਦੇਸ਼ ਨੇ ਇੱਕ ਮਹੱਤਵਪੂਰਨ ਸੁਰੱਖਿਆ ਸਮਝੌਤੇ ਤੇ ਦਸਤਖਤ ਕੀਤੇ? ਹਾਂਜੀ, ਯੂਕਰੇਨ ਯੂਕਰੇਨ ਅਤੇ ਕਿਹੜੇ ਦੇਸ਼ ਨੇ ਇੱਕ ਮਹੱਤਵਪੂਰਨ ਸੁਰੱਖਿਆ ਸਮਝੌਤੇ ਤੇ ਦਸਤਖਤ ਕੀਤੇ ਆ? ਬ੍ਰਿਟੇਨ ਨੇ। Britain, option B is the right answer. Britain ਨੂੰ ਹੀ ਇੰਗਲਿਸ਼ ਦੇ ਵਿੱਚ ਯੂਕੇ ਬੋਲ ਦਿੰਦੇ ਆ, ਯੂਨਾਈਟਿਡ ਕਿੰਗਡਮ। ਇਸ ਦੀ ਕੈਪੀਟਲ ਹੈ ਲੰਡਨ, ਕਰੰਸੀ ਆ ਪਾਉਂਡ ਸਟਰਲਿੰਗ। ਇਹਦੇ ਪ੍ਰਾਈਮ ਮਿਨਿਸਟਰ ਬਹੁਤ ਇੰਪੋਰਟੈਂਟ ਆ। ਪ੍ਰਾਈਮ ਮਿਨਿਸਟਰ ਦਾ ਨਾਮ ਆ ਰਿਸ਼ੀ ਸੁਨਕ। ਜਦੋਂ ਵੀ ਪਿਛਲਾ ਪੇਪਰ ਹੋਇਆ ਸੀ ਫੋਰੈਸਟ ਗਾਰਡ ਦਾ, ਜਿਹੜੇ ਸਟੂਡੈਂਟਸ ਨੇ ਦਿੱਤਾ, ਉਸ ਦੇ ਵਿੱਚ ਸ਼੍ਰੀਲੰਕਾ ਦੇ ਪ੍ਰਾਈਮ ਮਿਨਿਸਟਰ ਪੁੱਛੇ ਗਏ ਸੀ, ਠੀਕ ਹੈ? ਸ਼੍ਰੀਲੰਕਾ ਦੇ ਪ੍ਰਾਈਮ ਮਿਨਿਸਟਰ ਤੇ ਪ੍ਰੈਜ਼ੀਡੈਂਟ, ਸੌਰੀ, ਪ੍ਰੈਜ਼ੀਡੈਂਟ ਪੁੱਛੇ ਗਏ ਸੀਗੇ। ਸੋ ਜੋ ਅਪਾਇੰਟਮੈਂਟ ਤੁਹਾਡੇ ਲਈ ਇੰਪੋਰਟੈਂਟ ਆ, ਜਦੋਂ ਵੀ ਕਿਸੇ ਨਵੇਂ ਕੋਈ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਪ੍ਰੈਜ਼ੀਡੈਂਟ ਚੁਣੇ ਜਾਂਦੇ ਤਾਂ ਉਹਨਾਂ ਨੂੰ ਨੋਟ ਕਰ ਲਿਆ ਕਰੋ, ਠੀਕ ਹੈ? ਤੇ ਕਿਤੋਂ ਵੀ ਤੁਹਾਨੂੰ ਐਮਸੀਕਿਊ ਆ ਸਕਦੇ, ਕਿਉਂਕਿ ਕਰੰਟ ਅਫੇਅਰ ਉਹਨਾਂ ਨੇ ਸਪੈਸ਼ਲੀ ਲਿਖਿਆ ਹੁੰਦਾ ਮੈਂਸ਼ਨ ਕਰਕੇ ਸਿਲੇਬਸ ਦੇ ਵਿੱਚ ਕਿ current affair of national and international level, ਯਾਨੀ ਕਿ ਭਾਰਤ ਅਤੇ ਭਾਰਤ ਦੇ ਜਿਹੜੇ ਦੇਸ਼ਾਂ ਨਾਲ ਸੰਬੰਧ ਵਧੀਆ ਵਾ, ਉਹਨਾਂ ਨਾਲ ਵਿੱਚ ਚੱਲ ਰਹੇ ਮੁੱਦੇ, ਠੀਕ ਹੈ? ਹੁਣ ਭਾਰਤ ਦੇ ਜਿੰਨੇ ਗਵਾਂਢੀ ਦੇਸ਼ ਆ, ਭਾਰਤ ਦੇ ਆਪਣੀ ਗਵਾਂਢੀ ਦੇਸ਼ਾਂ ਦੇ ਨਾਲ ਕਿਸੇ ਨਾਲ ਨਹੀਂ ਬਣਦੀ। ਭਾਰਤ ਦੇ ਕਿੰਨੇ ਗਵਾਂਢੀ ਦੇਸ਼ ਆ ਵੈਸੇ ਤੁਹਾਨੂੰ ਪਤਾ ਹੋਣਾ ਚਾਹੀਦਾ? ਸੱਤ ਭਾਰਤ ਦੇ ਗਵਾਂਢੀ ਦੇਸ਼ ਆ ਜਿਨ੍ਹਾਂ ਨਾਲ ਭਾਰਤ ਜਿਹੜਾ ਬਾਰਡਰ ਸ਼ੇਅਰ ਕਰਦਾ ਵਾ, ਉਹ ਗਵਾਂਢੀ ਹੀ ਹੋ ਜਾਂਦੇ, ਬਾਰਡਰ ਸ਼ੇਅਰ ਕਰਨਾ, ਠੀਕ ਹੈ? ਤਾਂ ਇਹਨਾਂ ਦੇ ਨਾਲ ਭਾਰਤ ਦੀ ਕਿਸੇ ਨਾਲ ਵੀ ਨਹੀਂ ਬਣਦੀ, ਚਾਹੇ ਉਹ ਚੀਨ ਹੋਵੇ, ਠੀਕ ਹੈ, ਹੋਰ ਕਿਹੜੇ ਕਿਹੜੇ ਹੱਦ ਲੱਗਦੀ ਆ? ਚਾਹੇ ਉਹ ਚੀਨ ਹੋਵੇ, ਬਰਮਾ ਹੋਵੇ, ਬੰਗਲਾਦੇਸ਼, ਬੰਗਲਾਦੇਸ਼ ਨਾਲ ਬਹੁਤ ਬਣਦੀ ਆ, ਬੰਗਲਾਦੇਸ਼ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ, ਭੂਟਾਨ, ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਬਾਕੀਆਂ ਨਾਲ ਨਹੀਂ ਬਣਦੀ, ਬੰਗਲਾਦੇਸ਼ ਨਾਲ ਬਣਦੀ ਆ। ਠੀਕ ਹੈ, ਤੁਸੀਂ ਵੀ ਦੇਖਿਆ ਹੋਣਾ ਉਹ, ਜੇਕਰ ਤੁਸੀਂ ਨਿਊਜ਼ ਵਗੈਰਾ ਦੇਖਦੇ ਹੋ ਤਾਂ ਬੰਗਲਾਦੇਸ਼ ਦੀ ਜਿਹੜੀ ਪ੍ਰਾਈਮ ਮਿਨਿਸਟਰ ਹੁਣ ਫਿਰ ਤੋਂ ਬਣੀ ਆ, ਸ਼ੇਖ ਹਸੀਨਾ, ਉਹਨਾਂ ਨੇ ਵੋਟ ਪਾਉਣ ਤੋਂ ਪਹਿਲਾਂ ਵੀ ਭਾਰਤ ਨੂੰ ਯਾਦ ਕੀਤਾ ਸੀ। ਹੁਣ ਮੈਂ ਬ੍ਰਿਟੇਨ ਦੀ ਗੱਲ ਕਰ ਰਹੀ ਹਾਂ, ਚਲੋ ਕਿੱਧਰ ਤੋਂ ਕਿੱਧਰ ਚਲੇ ਗਏ ਆਪਾਂ, ਬ੍ਰਿਟੇਨ ਦੇ ਆ ਰਹੇ ਹਾਂ। ਬ੍ਰਿਟੇਨ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਸਾਬਕਾ ਬ੍ਰਿਟਿਸ਼ ਪ੍ਰਧਾਨ ਮੰਤਰੀ ਡੇਵਿਡ ਕੈਮਰੂਨ ਨੂੰ ਵਿਦੇਸ਼ ਮੰਤਰੀ ਚੁਣਿਆ ਗਿਆ। ਯੂਕੇ ਆਰਟੀਫਿਸ਼ੀਅਲ ਇੰਟੈਲੀਜੈਂਸ ਸੁਰੱਖਿਆ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਬ੍ਰਿਟੇਨ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਲੇਜ਼ਰ ਵਲਕਨ ਦੋ ਹਜ਼ਾਰ ਵੀਹ ਬਣਾਉਣ ਦੇ ਪ੍ਰੋਜੈਕਟ ਤੇ ਕੰਮ ਕਰ ਰਿਹਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਵਿੱਚ ਰਿਦਮ ਸ਼ਾਂਗਵਾਨ ਨੇ ਔਰਤਾਂ ਦੇ ਪੱਚੀ ਮੀਟਰ ਪਿਸਟਲ ਮੁਕਾਬਲੇ ਵਿੱਚ ਕਿਹੜਾ ਮੈਡਲ ਜਿੱਤਿਆ? ਹਾਂਜੀ, ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਵਿੱਚ ਰਿਦਮ ਸ਼ਾਂਗਵਾਨ ਨੇ ਔਰਤਾਂ ਦੇ ਪੱਚੀ ਮੀਟਰ ਪਿਸਟਲ ਮੁਕਾਬਲੇ ਦੇ ਵਿੱਚ ਕਾਂਸੀ ਯਾਨੀ ਕਿ ਬ੍ਰਾਊਨਜ਼ ਮੈਡਲ ਜਿੱਤਿਆ। Option B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਰਿਦਮ ਸ਼ਾਂਗਵਾਨ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਜਲਵਾਯੂ ਸੰਮੇਲਨ ਦੋ ਹਜ਼ਾਰ ਚੌਵੀ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਸੰਮੇਲਨ ਕਲਾਈਮੇਟ ਸਮਿਟ ਆ ਦੋ ਹਜ਼ਾਰ ਚੌਵੀ ਦਾ, ਜਿਹੜਾ ਕਿ ਆਯੋਜਿਤ ਕੀਤਾ ਗਿਆ, ਕਿੱਥੇ ਕੀਤਾ ਗਿਆ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਮੁੰਬਈ ਦੇ ਵਿੱਚ। Option C is the right answer. ਤੇ ਕੱਲ ਹੀ ਮੁੰਬਈ ਨਾਲ ਰਿਲੇਟਡ ਆਪਾਂ ਇੱਕ ਇੰਪੋਰਟੈਂਟ ਕੁਐਸਚਨ ਕਰਕੇ ਕੀਤਾ ਵਾ, ਕੱਲ ਵਾਲੀ ਵੀਡੀਓ ਦੇ ਵਿੱਚ ਕਰਵਾਇਆ ਮੈਂ ਤੁਹਾਨੂੰ ਅਟਲ ਸੇਤੂ ਬਾਰੇ, ਠੀਕ ਹੈ। ਉਸ ਦਾ ਉਦਘਾਟਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤਾ, ਜਿਹੜਾ ਕਿ ਭਾਰਤ ਦਾ ਸਭ ਤੋਂ ਵੱਡਾ ਸਮੁੰਦਰੀ ਪੁਲ ਆ ਤੇ ਭਾਰਤ ਦਾ ਸਭ ਤੋਂ ਲੰਬਾ ਪੁਲ ਆ, ਠੀਕ ਹੈ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦੇ ਮੁੱਖ ਮੰਤਰੀ ਨੇ ਬੇਰੁਜ਼ਗਾਰ ਨੌਜਵਾਨਾਂ ਲਈ ਯੁਵਾ ਨਿਧੀ ਯੋਜਨਾ ਸ਼ੁਰੂ ਕੀਤੀ? ਬੇਰੁਜ਼ਗਾਰ ਨੌਜਵਾਨਾਂ ਲਈ ਯੁਵਾ ਨਿਧੀ ਯੋਜਨਾ ਸ਼ੁਰੂ ਕੀਤੀ ਹੈ ਕਰਨਾਟਕ ਦੇ ਮੁੱਖ ਮੰਤਰੀ ਸਿੱਧਰਮਈਆ ਨੇ। Option number B is the right answer. ਹੁਣ ਕਰਨਾਟਕ ਦੇ ਮੁੱਖ ਮੰਤਰੀ ਨੇ ਇਹ ਯੋਜਨਾ ਸ਼ੁਰੂ ਕੀਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕਰਨਾਟਕ। ਕਰਨਾਟਕ ਦੀ ਕੈਪੀਟਲ ਆ ਬੰਗਲੌਰ, ਚੀਫ ਮਿਨਿਸਟਰ ਆ ਸਿੱਧਰਮਈਆ, ਗਵਰਨਰ ਆ ਥਾਵਰਚੰਦ ਗਹਿਲੋਤ। ਕਰਨਾਟਕ ਦੇ ਵਿੱਚ ਨਾਗਰਹੋਲ ਨੈਸ਼ਨਲ ਪਾਰਕ ਆ, ਬਾਂਦੀਪੁਰ ਨੈਸ਼ਨਲ ਪਾਰਕ ਆ, ਤੁੰਗਭਦਰਾ ਨੈਸ਼ਨਲ ਪਾਰਕ ਆ, ਕੁਦਰੇਮੁਖਾ ਨੈਸ਼ਨਲ ਪਾਰਕ ਆ, ਸੋਮੇਸ਼ਵਰ ਵਾਈਲਡ ਲਾਈਫ ਸੈਂਚੁਰੀ ਆ, ਬਨੇਰਘਾਟਾ ਨੈਸ਼ਨਲ ਪਾਰਕ ਆ, ਭਦਰਾ ਵਾਈਲਡ ਲਾਈਫ ਸੈਂਚੁਰੀ ਆ, ਅੰਚੀ ਨੈਸ਼ਨਲ ਪਾਰਕ ਆ। ਭਾਰਤ ਨੇ ਕਰਨਾਟਕ ਵਿੱਚ ਸਵਦੇਸੀ high speed flying wing U A U A V ਦਾ ਸਫਲ ਪ੍ਰੀਖਣ ਕੀਤਾ। ਰਕਸ਼ਾ ਰਮਈਆ ਕਰਨਾਟਕ ਦੀ ਟੇਬਲ ਟੈਨਿਸ ਐਸੋਸੀਏਸ਼ਨ ਦੀ ਪ੍ਰਧਾਨ ਚੁਣੀ ਗਈ। ਬੰਗਲੌਰ ਵਿੱਚ ਨਵਾਂ ਕੰਬਾਲਾ ਮੁਕਾਬਲਾ ਕਰਵਾਇਆ ਗਿਆ। ਬੰਗਲੁਰੂ ਔਰਤਾਂ ਦੀ ਅਗਵਾਈ ਵਾਲੇ ਸਟਾਰਟਅਪ ਦੀ ਗਿਣਤੀ ਵਿੱਚ ਸਭ ਤੋਂ ਟੌਪ ਤੇ ਰਿਹਾ। ਨੇਵ ਲਿਟਰੇਚਰ ਫੈਸਟੀਵਲ ਦੋ ਹਜ਼ਾਰ ਤੇਈ ਬੰਗਲੌਰ ਵਿੱਚ ਆਯੋਜਿਤ ਕੀਤਾ ਗਿਆ। ਨੈਕਸਟ ਕੁਐਸਚਨ, ਇੰਟਰਨੈਸ਼ਨਲ ਮੋਨੀਟਰੀ ਫੰਡ ਨੇ ਹਾਲ ਹੀ ਵਿੱਚ ਰਾਹਤ ਪੈਕੇਜ ਦੇ ਤਹਿਤ ਕਿਸ ਦੇਸ਼ ਨੂੰ ਸੱਤ ਹਜ਼ਾਰ ਮਿਲੀਅਨ ਡਾਲਰ ਦਾ ਕਰਜ਼ਾ ਮਨਜ਼ੂਰ ਕੀਤਾ? ਹਾਂਜੀ, ਇੰਟਰਨੈਸ਼ਨਲ ਮੋਨੀਟਰੀ ਫੰਡ ਨੇ ਰਾਹਤ ਪੈਕੇਜ ਦੇ ਤਹਿਤ ਸੱਤ ਸੌ, ਸੌਰੀ, ਸੱਤ ਸੌ, ਪਹਿਲਾਂ ਮੈਨੂੰ ਲੱਗਦਾ ਮੈਂ ਸੱਤ ਹਜ਼ਾਰ ਬੋਲਤਾ, ਸੱਤ ਸੌ ਮਿਲੀਅਨ ਡਾਲਰ ਦਾ ਕਰਜ਼ਾ ਮਨਜ਼ੂਰ ਕੀਤਾ ਪਾਕਿਸਤਾਨ ਨੇ। Option B is the right answer. ਕਿਹਨੇ ਕੀਤਾ ਵਾ? ਇੰਟਰਨੈਸ਼ਨਲ ਮੋਨੀਟਰੀ ਫੰਡ ਨੇ ਪਾਕਿਸਤਾਨ ਨੂੰ ਸੱਤ ਸੌ ਮਿਲੀਅਨ ਡਾਲਰ ਕਰਜ਼ਾ ਮਨਜ਼ੂਰ ਕੀਤਾ ਵਾ ਤੇ ਰਾਹਤ ਪੈਕੇਜ ਦੇ ਤਹਿਤ ਕੀਤਾ, ਠੀਕ ਹੈ। ਹੁਣ ਪਾਕਿਸਤਾਨ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪਾਕਿਸਤਾਨ। ਪਾਕਿਸਤਾਨ ਦੀ ਕੈਪੀਟਲ ਹੈ ਇਸਲਾਮਾਬਾਦ, ਕਰੰਸੀ ਆ ਪਾਕਿਸਤਾਨੀ ਰੁਪਏ ਆ, ਪ੍ਰੈਜ਼ੀਡੈਂਟ ਆਰਿਫ ਅਲਵੀ, ਪ੍ਰਾਈਮ ਮਿਨਿਸਟਰ ਸ਼ਾਹਬਾਜ਼ ਸ਼ਰੀਫ। ਇੰਡੀਆ ਤੇ ਪਾਕਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਰੈਡਕਲਿਫ ਲਾਈਨ ਬੋਲਦੇ ਆ। ਸੇਮ ਇਸੇ ਤਰ੍ਹਾਂ ਜੀਕੇ ਦੇ ਪੁਆਇੰਟ ਆਫ View ਤੋਂ ਤੁਹਾਡੇ ਲਈ ਇੰਪੋਰਟੈਂਟ ਆ, ਇੰਡੀਆ ਤੇ ਅਫਗਾਨਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਡੁਰੰਡ ਲਾਈਨ ਬੋਲਦੇ ਆ। ਚਾਹੇ ਤੁਹਾਨੂੰ ਇੰਡੀਆ ਤੇ ਅਫਗਾਨਿਸਤਾਨ ਆ ਜੇ ਜਾਂ ਫਿਰ ਪਾਕਿਸਤਾਨ ਅਤੇ ਅਫਗਾਨਿਸਤਾਨ ਆ ਜੇ, ਤਾਂ ਸੇਮ ਹੀ ਆਨਸਰ ਹੋਵੇਗਾ, ਡੁਰੰਡ ਲਾਈਨ, ਠੀਕ ਹੈ, ਕਿਉਂਕਿ ਪਹਿਲਾਂ ਡੁਰੰਡ ਲਾਈਨ ਅਫਗਾਨਿਸਤਾਨ ਅਤੇ ਭਾਰਤ ਦੇ ਵਿਚਕਾਰ ਹੀ ਸੀਗੀ। ਉਸ ਤੋਂ ਬਾਅਦ ਪਾਕਿਸਤਾਨ ਭਾਰਤ ਨਾਲੋਂ ਅਲੱਗ ਕੀਤਾ ਗਿਆ, ਤਾਂ ਹੁਣ ਡੁਰੰਡ ਲਾਈਨ ਹੀ ਅਫਗਾਨਿਸਤਾਨ ਅਤੇ ਪਾਕਿਸਤਾਨ ਦੇ ਵਿਚਕਾਰ ਵੀ ਆ। ਇੰਡੀਆ ਤੇ ਚਾਈਨਾ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਮੈਕਮੋਹਨ ਲਾਈਨ ਬੋਲਦੇ ਆ। ਸਾਊਥ ਕੋਰੀਆ ਤੇ ਨਾਰਥ ਕੋਰੀਆ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਥਰਟੀ ਏਟਥ ਪੈਰਲਲ ਬੋਲਦੇ ਆ। ਯੂ ਐਸ ਅਤੇ ਕੈਨੇਡਾ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਫੋਰਟੀ ਨਾਈਨਥ ਪੈਰਲਲ ਬੋਲਦੇ ਆ। ਐਫ ਏ ਟੀ ਐਫ ਨੇ ਚਾਰ ਸਾਲ ਬਾਅਦ ਪਾਕਿਸਤਾਨ ਨੂੰ ਆਪਣੀ ਗ੍ਰੇ ਸੂਚੀ ਵਿੱਚੋਂ ਹਟਾ ਦਿੱਤਾ। ਬਾਬਰ ਆਜ਼ਮ ਨੂੰ ਸਿਤਾਰਾ ਏ ਇਮਤਿਆਜ਼ ਨਾਲ ਸਨਮਾਨਿਤ ਕੀਤਾ ਗਿਆ। ਭਾਰਤ ਅਤੇ ਪਾਕਿਸਤਾਨ ਨੇ ਆਪਣੇ ਪਰਮਾਣੂ ਸਥਾਪਨਾਵਾਂ ਦੀ ਸੂਚੀ ਦਾ ਆਦਾਨ ਪ੍ਰਦਾਨ ਕੀਤਾ। ਹੁਣ ਇੱਥੇ ਤੁਸੀਂ ਜ਼ਰੂਰ ਸੋਚਦੇ ਹੋਵੋਗੇ ਕਿ ਇਹਦਾ ਮਤਲਬ ਕੀ ਆ, ਪਰਮਾਣੂ ਸਥਾਪਨਾਵਾਂ ਦੀ ਸੂਚੀ ਦਾ ਆਦਾਨ ਪ੍ਰਦਾਨ ਆਦਾਨ ਪ੍ਰਦਾਨ, ਠੀਕ ਹੈ। ਦੇਖੋ, ਪਹਿਲਾਂ ਭਾਰਤ ਅਤੇ ਆਪਣੇ ਜੇਕਰ ਗੱਲ ਕਰੀਏ ਪਾਕਿਸਤਾਨ ਦੇ ਵਿੱਚ ਕੁਝ ਹਮਲੇ ਆ ਜਿਹੜੇ ਹੁੰਦੇ ਰਹਿੰਦੇ ਸੀ, ਠੀਕ ਹੈ। ਇਹਨਾਂ ਹਮਲਿਆਂ ਦੀ ਦੇਖ ਰੇਖ ਦੇ ਵਿੱਚ ਇੱਕ ਸਮਝੌਤਾ ਹੋਇਆ ਸੀ ਤੇ ਇਹ ਸਮਝੌਤਾ ਹੋਇਆ ਸੀ ਉੱਨੀ ਸੌ ਅਠਾਸੀ ਦੇ ਵਿੱਚ। ਉੱਨੀ ਸੌ ਅਠਾਸੀ ਵਿੱਚ ਇੰਡੀਆ ਤੇ ਪਾਕਿਸਤਾਨ ਵਿੱਚ ਇੱਕ ਐਗਰੀਮੈਂਟ ਹੋਇਆ ਕਿ ਉੱਨੀ ਸੌ ਉੱਨੀ ਸੌ ਇਕਾਨਵੇਂ ਦੇ ਵਿੱਚ ਪਰ ਇਹਨੂੰ ਲਾਗੂ ਕੀਤਾ ਗਿਆ ਸੀ, ਠੀਕ ਹੈ। ਦੋਵਾਂ ਦੇਸ਼ਾਂ ਦੇ ਕੋਲ ਜੋ ਵੀ ਪਰਮਾਣੂ ਸਥਾਪਨਾਵਾਂ ਹੋਣਗੀਆਂ, ਉਹਨਾਂ ਦੀ ਸੂਚੀ ਹੋਊਗੀ, ਉਹਦਾ ਆਦਾਨ ਪ੍ਰਦਾਨ ਕੀਤਾ ਜਾਊਗਾ, ਜਿਸ ਨਾਲ ਦੋਵੇਂ ਦੇਸ਼ ਕਿਸੇ ਵੀ ਸੈਂਟਰ ਤੇ, ਮਤਲਬ ਕਿਸੇ ਵੀ ਸਥਾਪਨਾਵਾਂ ਤੇ, ਠੀਕ ਹੈ, ਕੇਂਦਰੀ ਹੋ ਗਿਆ ਜੋ ਵੀ ਇਹਦਾ ਮੇਨ ਆ ਸੈਂਟਰ ਤੇ, ਕੋਈ ਵੀ ਜਿਹੜੀ ਹਮਲਾ ਵਾ ਉਹ ਨਾ ਕਰਨ ਤੇ ਪਰਮਾਣੂ ਸ਼ਾਂਤੀ ਆ ਜਿਹੜੀ ਉਹ ਬਣੀ ਰਹੇ। ਤੇ ਤੇਤੀ ਸਾਲਾਂ ਤੋਂ ਦੋਵੇਂ ਦੇਸ਼ ਆ ਜਿਹੜੇ ਆਪਸ ਦੇ ਵਿੱਚ ਆਦਾਨ ਪ੍ਰਦਾਨ ਕਰਦੇ ਆਏ ਆ। ਪਾਕਿਸਤਾਨ ਨੇ ਐਡਵਾਂਸ ਰਾਕੇਟ ਸਿਸਟਮ ਫਤਿਹ ਦੋ ਦਾ ਸਫਲ ਪ੍ਰੀਖਣ ਕੀਤਾ। ਪਾਕਿਸਤਾਨ ਨੇ ਅਧਿਕਾਰਤ ਤੌਰ ਤੇ ਬ੍ਰਿਕਸ ਮੈਂਬਰਸ਼ਿਪ ਲਈ ਅਰਜ਼ੀ ਦਿੱਤੀ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ਭਾਰਤ ਤੋਂ ਗ੍ਰਾਫਿਕ ਡਿਜ਼ਾਈਨ ਲਈ ਪ੍ਰੇਰਨਾ ਸਿਰਲੇਖ ਵਾਲੀ ਕਿਤਾਬ ਲਿਖੀ? ਜਦੋਂ ਵੀ ਮੈਂ ਬੁੱਕ ਦੀ ਗੱਲ ਆਉਂਦੀ ਹੈ, ਮੈਂ ਤੁਹਾਨੂੰ ਹਮੇਸ਼ਾ ਦੱਸਦੀ ਹਾਂ ਕਿ ਬੁੱਕ ਦਾ ਨਾਮ ਤੇ ਰਾਈਟਰ ਦਾ ਨਾਮ ਤੁਹਾਡੇ ਲਈ ਇੰਪੋਰਟੈਂਟ ਆ, ਪਰ ਬੁੱਕ ਦਾ ਨਾਮ ਤੁਸੀਂ ਕੋਸ਼ਿਸ਼ ਕਰਨਾ ਕਿ ਇੰਗਲਿਸ਼ ਦੇ ਵਿੱਚ ਹੀ ਤੁਹਾਨੂੰ ਯਾਦ ਰਵੇ। Inspiration for Graphic Design from India.
ਇਹ ਬੁੱਕ ਆ ਤੇ ਇਸ ਨੂੰ ਲਿਖਿਆ ਵਾ ਜਯਾ ਜੇਤਲੀ ਨੇ। Option A is the right answer. Book ਦੀ ਗੱਲ ਆ ਤਾਂ ਟਵਿੰਕਲ ਖੰਨਾ ਨੇ ਵੀ ਆਪਣੀ ਨਵੀਂ ਕਿਤਾਬ ਲਿਖੀ ਹੈ, ਜਿਸ ਦਾ ਨਾਮ ਆ welcome to paradise. Rakesh Pathak ਨੇ ਇੱਕ ਨਵੀਂ ਕਿਤਾਬ ਲਿਖੀ ਹੈ ਸਿੰਧੀਆ ਐਂਡ ਅਠਾਰਾਂ ਸੌ ਸਤਵੰਜਾ, ਇਹ ਰਿਲੀਜ਼ ਹੋਈ ਆ। ਮਨੋਜ ਸਿਨਹਾ ਨੇ Warrior on Wheelchairs to Padma Shri ਪੁਸਤਕ ਰਿਲੀਜ਼ ਕੀਤੀ। ਅਸ਼ੋਕ ਟੰਡਨ ਦੁਆਰਾ ਲਿਖੀ ਗਈ ਕਿਤਾਬ ਆ ਰਿਵਰਸ ਸਵਿੰਗ। ਨੈਕਸਟ ਕੁਐਸਚਨ, ਕਿਸ ਦੇਸ਼ ਨੇ ਹਾਲ ਹੀ ਵਿੱਚ ਉੱਤਰ ਕੋਰੀਆ ਬਾਰੇ ਖੂਫੀਆ ਜਾਣਕਾਰੀ ਇਕੱਠੀ ਕਰਨ ਲਈ ਇੱਕ ਉਪਗ੍ਰਹਿ ਲਾਂਚ ਕੀਤਾ? ਹਾਂਜੀ, ਉੱਤਰੀ ਕੋਰੀਆ ਯਾਨੀ ਕਿ ਨਾਰਥ ਕੋਰੀਆ, ਇਸ ਬਾਰੇ ਸੂਫੀ ਖੂਫੀਆ ਜਾਣਕਾਰੀ ਇਕੱਠੀ ਕਰਨ ਲਈ ਇੱਕ ਉਪਗ੍ਰਹਿ ਲਾਂਚ ਕੀਤਾ ਵਾ ਜਾਪਾਨ ਨੇ। Option C is the right answer. ਹੁਣ ਜਾਪਾਨ ਨੇ ਲਾਂਚ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਾਪਾਨ। ਜਾਪਾਨ ਦੀ ਕੈਪੀਟਲ ਆ ਟੋਕੀਓ, ਕਰੰਸੀ ਆ ਯੇਨ, ਪ੍ਰਾਈਮ ਮਿਨਿਸਟਰ ਫੂਮੀਓ ਕਿਸ਼ੀਦਾ। ਜਾਪਾਨ ਨੇ ਪਾਣੀ ਦੇ ਅੰਦਰ ਜਵਾਲਾਮੁਖੀ ਫਟਣ ਤੋਂ ਬਾਅਦ ਇੱਕ ਨਵਾਂ ਟਾਪੂ ਲੱਭਿਆ। ਇਸਰੋ ਜਾਪਾਨ ਦੀ ਪੁਲਾੜ ਏਜੰਸੀ ਨਾਲ ਅਗਲਾ ਚੰਦਰਮਾ ਮਿਸ਼ਨ ਪੂਰਾ ਕਰੇਗਾ। ਹੋ ਚੁੱਕਿਆ ਵਾ ਵੈਸੇ ਪੂਰਾ ਇਹ, ਬਾਈ ਮਿਸਟੇਕ ਟਾਈਪਿੰਗ ਦੇ ਵਿੱਚ ਹੋ ਜਾਂਦਾ। ਜਾਪਾਨ ਦੇ ਜਾਕੂਹਾ ਜਾਕੂਹਾਮਾ ਵਿੱਚ ਡਾਂਸਿੰਗ ਪਿਕਾਚੂ ਸਮਾਗਮ ਕਰਵਾਇਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.